ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਿੱਤਰ ਪਿਆਰਿਓ, ਆਹ ਦੇਖੋ, ਇਸ ਨੂੰ ਕਹਿੰਦੇ ਆ ਕਲਾ ਤੇ ਇਸ ਨੂੰ ਕਹਿੰਦੇ ਆ ਦਿਮਾਗ ਤੇ ਇਸ ਨੂੰ ਕਹਿੰਦੇ ਆ ਜੁਗਾੜ ਲਾਉਣਾ। ਤੇ ਇਹ ਪੰਜਾਬੀ ਹੀ ਹੋ ਸਕਦੇ ਨੇ ਜੋ ਕਿ ਐਵੇਂ ਦੇ ਦਿਮਾਗ ਵਰਤਦੇ ਨੇ। ਤੇ ਹੈਗੀ ਆ ਨਾ ਪੂਰੀ ਗੱਲਬਾਤ। ਤੇ ਐਵੇਂ ਦਾ ਦਿਮਾਗ ਵਰਤਣਾ। ਤੇ ਦੇਖੋ, ਦਾਣੇ ਕੱਢਣੇ ਸੀਗੇ ਉਹਨਾਂ ਨੇ ਆਹ ਝੋਨੇ ਨੂੰ, ਮਤਲਬ ਕਿ ਕਿੱਧਰ ਹੱਥਾਂ ਦੇ ਨਾਲ ਕਿੰਨੀ ਮਿਹਨਤ ਕਰਨੀ ਪੈਣੀ ਸੀਗੀ। ਆਹ ਦੇਖੋ, ਜੁਗਾੜ ਲਾਇਆ, ਨੀਵੇਂ ਥਾਂ ਟਰਾਲੀ ਨੂੰ ਖਿਲਾਰਿਆ ਤੇ ਦੂਸਰੀ ਟਰਾਲੀ ਨੂੰ ਉੱਪਰ ਖਿਲਾਰ ਕੇ ਤੇ ਲਪਟ ਚੱਕ ਕੇ ਦੂਸਰੀ ਟਰਾਲੀ ਦੇ ਵਿੱਚ ਪਾ ਤੇ। ਹੈਗੀ ਆ ਨਾ ਪੂਰੀ ਗੱਲਬਾਤ? ਤੇ ਇਸੇ ਕਰਕੇ ਹੀ ਪੰਜਾਬੀਆਂ ਨੂੰ ਜੁਗਾੜੀ ਕਿਹਾ ਜਾਂਦਾ ਗਾ। ਕਿਵੇਂ ਲੱਗਿਆ ਤੁਹਾਨੂੰ ਕੰਮ ਇਹਨਾਂ ਦਾ? ਦੱਸੋ ਫਿਰ, ਪੰਜਾਬੀਆਂ ਦਾ ਜੁਗਾੜ ਕਿਵੇਂ ਲੱਗਿਆ? ਹੈਗੀ ਆ ਨਾ ਕਮਾਲ ਦੀ ਗੱਲ? ਪੰਜਾਬੀ ਜੋ ਕੰਮਕਾਰ ਕਰਦੇ ਨੇ ਦੇਸੀ, ਤਾਂ ਹੀ ਤਾਂ ਇਹਨਾਂ ਨੂੰ ਦੇਸੀ ਕਿਹਾ ਜਾਂਦਾ। ਦੇਸੀ ਕੰਮਕਾਰ ਜੋ ਹੁੰਦੇ ਆ, ਪੱਕੇ ਹੁੰਦੇ ਆ ਤੇ ਨਾਲੇ ਪੂਰੇ ਪਿਓਰ ਸਿਰਾ ਗੱਲਬਾਤ ਹੁੰਦੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।